ਪੂਰਨ ਪੁਰਖ ਦੀਆਂ ਆਲਮਤਾਂ ਪਹਿਚਾਣ ਦੀਆਂ ਨਿਸ਼ਾਨੀਆਂ ਜਿਹਨੂੰ ਸੰਸਕ੍ਰਿਤ ਦੇ ਵਿੱਚ ਲਕਸ਼ਣ ਕਹਿੰਦੇ ਨੇ ਧਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸਸਕ੍ਰਿਤੀ ਸ਼ਲੋਕ ਦੇ ਚ 6 ਵਰਨਨ ਕੀਤੇ ਨੇ 6 ਆਲਮਤਾਂ ਨੇ 6 ਲਕਸ਼ਣ ਨੇ ਇਹ ਜਿਹਦੇ ਚ ਪਾਏ ਜਾਣ ਉਹ ਪੂਰਨ ਪੁਰਖ ਹੈ ਉਹ ਦਾ ਸੰਸਾਰ ਤੇ ਆਇਆ ਸਫਲ ਹੈ ਉਹ ਸੰਤ ਹੈ ਉਹ ਬ੍ਰਹਮ ਗਿਆਨੀ ਹੈ ਉਹ ਸੱਜਣ ਪੁਰਸ਼ ਹੈ ਉਹ ਸਾਧੂ ਹੈ ਇਸ ਤਰ੍ਹਾਂ ਧਨ ਗੁਰੂ ਅਰਜਨ ਦੇਵ ਜੀ ਮਹਾਰਾਜ ਉਸ ਪਾਵਨ ਪਵਿੱਤਰ ਸ਼ਲੋਕ ਦੇ ਵਿੱਚ ਬਖਾਨ ਕਰਦੇ ਨੇ ਸ਼ਲੋਕ ਆਪ ਨੂੰ ਸਰਵਨ ਕਰਾਵਾਂ ਤੇ ਦੋ ਲਖਣ ਜੋ ਬਾਕੀ ਰਹਿੰਦੇ ਨੇ ਉਹਨਾਂ ਦੇ ਵਿਚਾਰ ਆਪ ਜੀ ਦੇ ਸਾਹਮਣੇ ਰੱਖਾਂ ਮੰਤਰ ਰਾਮ ਰਾਮ ਨਾਮੰ ਧਿਆਨੰ ਸਰਬਤਰ ਪੂਰਣੇ ਗਿਆਨੰ ਸਮ ਦੁਖ ਸੁਖੰ ਜੁਗਤ ਨਿਰਮਲ ਨਿਰਵੈਰਣੇ दयालं सर्वत्र जी पंच दोख बिवरजते भोजनं गोपाल कीर्तनं अलप माया जल कमल रयते इथे तक आपने श्रवण कीता अगो है उपदेश संग सममित्र सतरे भगवंत भगत भावणे परनिंदा नै श्रोत श्रवणं आप त्याग सगल ऋणके खट लक्षण पूर्ण पुरुष है ਨਾਨਕ ਨਾਮ ਸਾਧ ਸਵਜਨ ਪੰਜਵਾਂ ਲਖਣ ਮੇਰੇ ਪਾਤਸ਼ਾਹ ਦੱਸਦੇ ਨੇ ਉਹਦਾ ਉਪਦੇਸ਼ ਮਿੱਤਰ ਤੇ ਦੁਸ਼ਮਣ ਦੋਹਾਂ ਲਈ ਇੱਕ ਹੋਵੇਗਾ ਜੋ ਉਸ ਦਾ ਦੁਸ਼ਮਣ ਵੀ ਹੈ ਜੋ ਉਸ ਦਾ ਹਰ ਵਕਤ ਬੁਰਾ ਵੀ ਮੰਗਦਾ ਹੈ ਉਹਨੂੰ ਵੀ ਉਹੀ ਉਪਦੇਸ਼ ਦੇਵੇਗਾ ਜੋ ਮਿੱਤਰ ਨੂੰ ਦੇਣਾ ਬਾਓ ਜੋ ਆਪਣੇ ਨੂੰ ਰਸਤਾ ਦੱਸਣਾ ਹੈ ਉਪਰੇ ਬੇਗਾਨੇ ਦੁਸ਼ਮਣ ਨੂੰ ਵੀ ਉਹੀ ਰਸਤਾ ਦੱਸਣਾ ਮਿੱਤਰ ਸਤਰ ਜਾ ਕੇ ਇਕ ਸਮਾਨ ਜਿੱਥੇ ਦੁੱਖ ਸੁੱਖ ਉਹਦੇ ਲਈ ਬਰਾਬਰ ਆਉਂਦੇ ਨੇ ਉੱਥੇ ਸ਼ਤਰੂ ਤੇ ਮਿੱਤਰ ਵੀ ਬਰਾਬਰ ਹੁੰਦੇ ਨੇ ਕਹਿਣ ਨੂੰ ਬਲ ਗਲਬੜੀ ਸੌਖੀ ਹੈ ਜੀਵਨ ਭਰ ਦੁਸ਼ਮਣ ਨੂੰ ਮਨਕ ਦੁਸ਼ਮਣ ਸਮਝਦਾ ਔਰ ਮਿੱਤਰ ਨੂੰ ਮਿੱਤਰ ਸਮਝਦਾ ਬਦਲੇ ਦੀ ਭਾਵਨਾ ਰੱਖਣ ਵਾਲਾ ਮਨਕ ਕੈਨਨ ਉਹਦੇ ਮਨ ਦੀ ਇਕਾਗਰਤਾ ਨਹੀਂ ਆਉਂਦੀ ਚਾਹੇ ਕੁਝ ਵੀ ਕਰੇ ਤੇ ਬਦਲੇ ਦੀ ਭਾਵਨਾ ਹਮੇਸ਼ਾ ਦੁਸ਼ਮਨ ਦੇ ਵਾਸਤੇ ਆਉਂਦੀ ਹੈ 사ਦੀ ইরਾਨੀ ਸੂਫੀ ਸੰਤ ਕਹਿੰਦੇ ਨੇ ਦਰਖਤੇ ਦੋਸਤੀ ਬਾਨਿਸ਼ਾ ਕੇ ਕਾਮੇ ਦਿਲ ਬਬਾਰਾਰਤ ਦੋਸਤੀ ਦਾ ਬੂਟਾ ਲਾ ਮਿਲਾਪ ਦਾ ਬੂਟਾ ਲਾ ਜੇ ਤੋਂ ਦਿਲ ਦੀ ਇਕਾਗਰਤਾ ਚਾਨਾ ਜੇ ਤੋਂ ਖੁਦਾ ਦਾ ਦਰਸ ਚਾਨਾ ਤਾਂ ਦੋਸਤੀ ਦਾ ਬੂਟਾ ਲਾ ਮਿਲਾਪ ਦਾ ਬੂਟਾ ਲਾ ਨਿਹਾਲੇ ਦੁਸ਼ਮਣੇ ਬਰਕੁਨ ਕੇ ਰੰਜੋ ਬੇਸ਼ੁਮਾਰਾਰਤ ਖਿਦਰੇ ਬੋਲੇ ਕੇ ਨਾਲ ਜੇ ਤੁਸ ਦੁਸ਼ਮਣੀ ਦਾ ਬੂਟਾ ਲਾਵੇ ਬੈਠਾ ਹੈ ਇਹਨੂੰ ਅਜ ਹੀ ਜੜੋਂ ਪੁੱਟ ਦੇ ਸਿਵਾਏ ਦੁੱਖਾਂ ਦੇ ਕੰਡਿਆਂ ਦੇ ਇਸ ਨੂੰ ਹੋਰ ਕੁਝ ਵੀ ਨਹੀਂ ਲੱਗਦਾ ਸਿਵਾਏ ਦੁੱਖਾਂ ਦੇ ਸੂਲ ਲੈ ਇਸ ਤੋਂ ਕੁਝ ਹੋਰ ਪ੍ਰਾਪਤ ਨਹੀਂ ਹੁੰਦਾ ਸਾਰੀ ਦੁਨੀਆ ਵਿੱਚ ਇਹ ਦੁਸ਼ਮਣੇ ਕਿਦਰੇ ਇੱਕ ਮੁਲਕ ਦੀ ਦੂਜੇ ਮੁਲਕ ਨਾਲ ਕਿਦਰੇ ਇੱਕ ਕੌਮ ਦੀ ਦੂਜੇ ਕੌਮ ਨਾਲ ਕਿਦਰੇ ਵਿਅਕਤੀ ਦੀ ਦੂਜੇ ਵਿਅਕਤੀ ਨਾਲ ਮਨੁੱਖ ਇਸ ਤਰ੍ਹਾਂ ਭੇਦਭਾਵ ਦੇ ਵਿੱਚ ਜੀਵਦਾ ਹੈ ਤੇ ਬੜਾ ਕੀਮਤੀ ਜੀਵਨ ਆਕਾਰਤ ਅਜਾਈ ਗਵਾ ਦਿੰਦਾ ਹੈ ਸੂਫੀ ਤੇ ਐਸਾ ਵੀ ਕਹਿੰਦੇ ਨੇ ਆਪਣੇਆਂ ਦੇ ਵਿੱਚ ਜੀਵਣਾ ਸਵਰਗ ਦੇ ਵਿੱਚ ਜੀਵਣਾ ਹੈ ਬੇਗਾਨਿਆਂ ਤੇ ਓਪਰਿਆਂ ਦੇ ਵਿੱਚ ਜੀਵਣਾ ਨਰਕ ਦੇ ਵਿੱਚ ਜੀਵਣਾ ਹੈ ਹੋਰ ਕੋਈ ਨਰਕ ਨਹੀਂ ਹੈ ਤੋ ਦੁਨੀਆਂ ਦੇ ਤੇ ਬੜੇ ਬੇਗਾਨੇ ਨੇ। ਇਹ ਕਿਵੇਂ ਇਹਨਾਂ ਨੂੰ ਆਪਣਾ ਬਣਾਈਏ। ਗੁਰਬਾਣੀ ਡੰਗ ਦੱਸਦੀ ਏ ਇੱਕ ਨੂੰ ਆਪਣਾ ਬਣਾ ਲਓ ਸਾਰੇ ਹੀ ਆਪਣੇ ਨੇ। ਇੱਕ ਸੱਜਣ ਸਭ ਸੱਜਣਾ ਇੱਕ ਵੈਰੀ ਸਭ ਬਾਦ। ਅਗਰ ਇੱਕ ਵੇ ਨਾਲ ਸਜਣਤਾ ਹੋ ਗਈ ਹੈ। ਤੋ ਫਿਰ ਸਾਰੇ ਹੀ ਸੱਜਣ ਨੇ। ਸੂਰਜ ਨੂੰ ਆਪਣਾ ਸਮਝ ਲਿਆ ਤੋ ਕਿਰਨਾਂ ਸਾਰੀਆਂ ਹੀ ਆਪਣੀਆਂ ਨੇ। ਸਾਗਰ ਨੂੰ ਆਪਣਾ ਸਮਝ ਲਿਆ ਤੋ ਲਹਿਰਾਂ ਸਾਰੀਆਂ ਹੀ ਆਪਣੀਆਂ ਨੇ ਨਿਰੰਕਾਰ ਨੂੰ ਆਪਣਾ ਸਮਝ ਲਿਆ ਤੋ ਫਿਰ ਸਾਰੇ ਦਾ ਸਾਰਾ ਸੰਸਾਰ ਆਪਣਾਈ ਹੈ ਇੱਕ ਸੱਜਣ ਸਭ ਸੱਜਣਾ ਇੱਕ ਵੈਰੀ ਸਭ ਬਾਦ ਪੰਜਵਾਂ ਲਕਸ਼ਣ ਮੇਰੇ ਪਾਤਸ਼ਾਹ ਦੱਸਦੇ ਨੇ ਉਪਦੇਸ਼ ਸੰਸਮਿਤ੍ਰ ਸਤਰੇ ਭਗਵੰਤ ਭਗਤ ਭਾਵਨੇ ਭਾਵਨਾ ਨਾਲ ਭਗਵਾਨ ਦੀ ਭਗਤੀ ਕਰਦਾ ਹੈ ਔਰ ਮਿੱਤਰ ਸਤਰ ਜਾ ਕੇ ਇੱਕ ਸਮਾਨੇ ਇਹ ਉਸਦਾ ਪੰਜਵਾਂ ਲੱਛਣ ਹੁੰਦਾ ਹੈ ਪ੍ਰੇਮ ਤੇ ਭਰੋਸੇ ਦੇ ਮਿਸ਼ਰਣ ਤੋਂ ਜੋ ਮਨ ਦੀ ਅਵਸਥਾ ਬਣਦੀ ਏ ਉਹਨੂੰ ਕਹਿੰਦੇ ਨੇ ਭਾਵਨਾ ਇਹ ਭਾਵਨਾ ਜਿਸ ਦਿਨ ਪ੍ਰਮਾਤਮਾ ਦੇ ਪ੍ਰਤੀ ਪ੍ਰਗਟ ਹੋ ਜਾਏ ਉਹਨੂੰ ਕਹਿੰਦੇ ਨੇ ਭਗਤ ਭਗਤ ਦਾ ਮਤਲਬ ਹੈ ਜਿੱਥੇ ਭਾਵਨਾ ਅੰਕਿਤ ਹੋ ਗਈ ਹੈ ਜਿੱਥੇ ਭਾਵਨਾ ਟਿਕ ਗਈ ਹੈ फिर गुरबाणी कहती है भगत तो वड्डा कोई भी नहीं है पंडित सूर छतरपत राजा भगत बराबर और न कोई, कोई सिरमौर राजा शक्तिशाली धनवान गुणवान विद्वान ते सूर बेर भगत का मुकाबला नहीं कर सकता भगत सब तो उच्चा है भगत सब तो सिरमौर है जो भगत कोल है ਕੋਇਕ ਵਿਦਵਾਨ ਕੋਲ ਨਹੀਂ ਜੋ ਭਗਤ ਕੋਲ ਹੈ ਛੋਟੀ ਦੇ ਧਨਵਾਨ ਦੇ ਕੋਲ ਵੀ ਨਹੀਂ ਜੋ ਭਗਤ ਦੇ ਕੋਲ ਹੈ ਉਹ ਰਾਜੇ ਕੋਲ ਵੀ ਨਹੀਂ ਪੰਡਤ ਸੂਰ ਛਤਰਪਤ ਰਾਜਾ ਭਗਤ ਬਰਾਬਰ ਔਰ ਨਾ ਕੋਇ ਤੋ ਪੰਜਵਾਂ ਲੱਛਣ ਹੈ ਭਾਵਨਾ ਨਾਲ ਭਗਤੀ ਕਰਦਾ ਔਰ ਮਿੱਤਰ ਤੇ ਸ਼ਤਰੋ ਦੋਹਾਂ ਨੂੰ ਇਕੋ ਜਿਆਂ ਦਾ ਉਪਦੇਸ਼ ਦਿੰਦਾ ਹੈ ਇਹ ਉਹਦਾ ਪੰਜਵਾਂ ਲੱਛਣ ਹੈ ਛੇਵਾਂ ਲੱਛਣ ਮੇਰੇ ਪਾਤਸ਼ਾਹ ਜੀ ਬਿਆਨ ਕਰਦੇ ਨੇ ਪਰ ਨਿੰਦਾ ਨੇ ਸਰੋਤ ਸਰਵਣੰ ਆਪ ਤਿਆਗ ਸਗਲ ਰੇਣਕੇ ਨਿੰਦਾ ਬਾਰੇ ਮਨੁੱਖ ਨੂੰ ਕੋਈ ਸਹੀ ਜਾਣਕਾਰੀ ਨਹੀਂ ਹੈ ਮੈਂ ਥੋੜਾ ਜੈ ਇਸ ਦੇ ਸਮਾ ਲਵਾਂ ਗੱਲ ਨੂੰ ਘਟਾ ਕੇ ਬਿਆਨ ਕਰਨਾ ਇਹਨੂੰ ਨਿੰਦਾ ਕਹਿੰਦੇ ਨੇ ਤੇ ਗੱਲ ਨੂੰ ਵਧਾ ਕੇ ਬਿਆਨ ਕਰਨਾ ਇਹਨੂੰ ਖੁਸ਼ਾਮਦ ਕਹਿੰਦੇ ਨੇ ਜੈਸੇ फूल ਨੂੰ ਮੈਂ ਕੰਡਾ ਆਖਾਂ ਤਾਂ ਇਹ ਨਿੰਦਾ ਹੈ ਤੇ ਜੇ ਮੈਂ ਕੰਡੇ ਨੂੰ ਫੁੱਲ ਆਖਾਂ ਇਹ ਖੁਸ਼ਾਮਦ ਹੈ ਪਰ ਜੇ ਮੈਂ ਫੁੱਲ ਨੂੰ ਫੁੱਲ ਕਹਦੇ ਆਂ ਕੰਡੇ ਨੂੰ ਕੰਡਾ ਕਹਦੇ ਆਂ ਚੰਗੇ ਨੂੰ ਚੰਗਾ ਕਹਦੇ ਆਂ ਮਾੜੇ ਨੂੰ ਮਾੜਾ ਕਹਦੇ ਆਂ ਨਾ ਇਹ ਨਿੰਦਾ ਹੈ ਨਾ ਇਹ ਖੁਸ਼ਾਮਦ ਹੈ ਇਹ ਸਚਾਈ ਹੈ ਸੱਚ ਹੈ ਮਨੁੱਖ ਕਰੇ ਬਨ ਕਰੇ ਬਨ ਦੁਨੀਆ ਦੇਚ ਅਧੂਰਾ ਸੱਚ ਬੋਲਦਾ ਹੈ ਕਈ ਵਾਰ ਹਿੰਮਤ ਕਰਕੇ ਇਰਸਾ ਤੋਂ ਰਹਿਤ ਹੋ ਕੇ ਫੁੱਲ ਨੂੰ ਫੁੱਲ ਤੇ ਕਹਿ ਦਿੰਦਾ ਹੈ ਕੰਡੇ ਨੂੰ ਕੰਡਾ ਕਹਿਣਾ ਔਖਾ ਹੈ ਕਿਉਂਕਿ ਕੰਡੇ ਨੂੰ ਕੰਡਾ ਆਖੇ ਤੇ ਕੰਡਾ ਚੁਬੇਗਾ ਬਦਮਾਸ਼ ਨੂੰ ਬਦਮਾਸ਼ ਕਹਿਣਾ ਜ਼ਾਲਮ ਨੂੰ ਜ਼ਾਲਮ ਕਹਿਣਾ ਹਰ ਮਨੁੱਖ ਦੀ ਜ਼ਰੂਰਤ ਨਹੀਂ ਹੁੰਦੀ ਇਹ ਵੀ ਮਾਰਜ ਕਰਦੇ ਆਂ ਧਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਐਲਾਨੀਆਂ ਕਹਿ ਦਿੱਤਾ ਅਹ ਔਰੰਗਜ਼ੇਬ ਤੇਰੇ ਅੰਦਰ ਸ਼ੈਤਾਨੀਅਤ ਵਸਦੀ ਹੈ इंसानियत नहीं है तो रामन दानम के यजदा शनास बरा मज्जा तोकार आदल خراश ए ज़फरनामा है धन गुरु गोविंद सिंह जी महाराज दा जो औरंगजेब नु लिख है मैं इकदा हो फिर अर्ज करा गल नो घटा के बयान करना निंदा गल नो वधा के बयान करना खुशामद है मनुख निंदा वी सुनना चांदा है ਬਸ਼ਰਤੇ ਦੂਜੇ ਦੀ ਹੋਵੇ ਮਨੁੱਖ ਆਪਣਾ ਉਪਮਾ ਵੀ ਸੁਣਨਾ ਚਾਹੁੰਦਾ ਹੈ ਬਸ਼ਰਤੇ ਆਪਣੀ ਹੋਵੇ ਦੂਜੇ ਦੀ ਨਿੰਦਾ ਸੁਣ ਕੇ ਖੁਸ਼ ਹੁੰਦਾ ਹੈ ਆਪਣੀ ਉਪਮਾ ਸੁਣ ਕੇ ਖੁਸ਼ ਹੁੰਦਾ ਹੈ ਮਨੁੱਖ ਦੂਜੇ ਦੀ ਨਿੰਦਾ ਕਰਕੇ ਖੁਸ਼ ਹੁੰਦਾ ਹੈ ਆਪਣੀ ਉਪਮਾ ਕਰਕੇ ਖੁਸ਼ ਹੁੰਦਾ ਹੈ ਇਹ ਤੇ ਇੱਕ ਸੰਸਾਰੀ ਮਨੁੱਖ ਦੀ ਪਛਾਣ ਹੈ ਹੁਣ ਇਸ ਤੋਂ ਉਲਟ ਮੈਂ ਬਿਆਨ ਕਰਾਂ ਜੋ ਆਪਣੀ ਨਿੰਦਾ ਸੁਣ ਕੇ ਖੁਸ਼ ਹੋਵੇ ਤੇ ਦੂਜੇ ਦੀ ਉਪਮਾ ਸੁਣ ਕੇ ਖੁਸ਼ ਹੋਵੇ ਉਹਨੂੰ ਭਗਤ ਕਹਿੰਦੇ ਨੇ ਉਹਨੂੰ ਸੰਤ ਕਹਿੰਦੇ ਨੇ ਭਗਤ ਕਬੀਰ ਕਹਿ ਰਹੇ ਨੇ ਨਿੰਦੋ ਨਿੰਦੋ ਮੋਕੋ ਲੋਗ ਨਿੰਦੋ ਰਾਜ ਕੇ ਕਰੋ ਨਿੰਦਾ ਮੇਰੀ ਹੁਣ ਕਬੀਰਤੀ ਤੇ ਈਰਖਾ ਲੋ ਨਿੰਦਾ ਹੀ ਕਰ ਸਕਦੇ ਸਨ ਭਗਤ ਸੀ ਸਾਰੇ ਗੁਣ ਉਹਦੇ ਕੋਲ ਸਨ ਲੇਕਿਨ ਈਰਖਾ ਲੋ ਮਨਕ ਦਸ਼ਮਣ ਮਨੁਖ ਗਲ ਘਟਾ ਕੇ ਬਿਆਨ ਕਰੇਗਾ ਨਿੰਦਾ ਕਰੇਗਾ ਔਰ ਇਹ ਵੀ ਅਰਜ਼ ਕਰਦੇ ਆ अनेका ਪਾਪਾਂ ਦੇ ਚੋਂ ਮੇਰੇ ਪਾਤਸ਼ਾਹ ਭयंकर ਬੱਜਰ ਪਾਪ ਮੰਨਦੇ ਨੇ ਨਿੰਦਾ ਮੈਂ ਇੱਕ ਦਫਾ ਫਿਰ ਅਜ਼ਕਰਾਂ ਕੰਡੇ ਨੂੰ ਕੰਡਾ ਕਹਿਣਾ ਨਿੰਦਾ ਨਹੀਂ ਹੈ ਫੁੱਲ ਨੂੰ ਕੰਡਾ ਕਹਿਣਾ ਲਿੰਦਾ ਹੈ ਇਹਨੂੰ ਨਿੰਦਾ ਕਹਿੰਦੇ ਨੇ ਔਰ ਕੰਡੇ ਨੂੰ ਫੁੱਲ ਕਹਿ ਦੇਣਾ ਖੁਸ਼ਾਮਦ ਹੈ ਸਾਰੀ ਦੁਨੀਆ ਦੇ ਜਿਆ ਤੇ ਖੁਸ਼ਾਮਦ ਚਲਦੀ ਏ ਜਾਂ ਅਨੰਦਾ ਚਲਦੀ। ਇਹ ਕਿਦਰੇ ਕਿਦਰੇ ਥੋੜਾ ਅੱਧਾ ਸੱਚ ਚਲਦਾ ਹੈ। ਕੋਈ ਹਿੰਮਤ ਕਰਕੇ ਫੁੱਲ ਨੂੰ ਫੁੱਲ ਕਹਿ ਦਿੰਦਾ ਹੈ, ਕੰਡੇ ਨੂੰ ਕੰਡਾ ਨੇ ਕਹਿੰਦਾ। ਜਦ ਕੰਡੇ ਨੂੰ ਕੰਡਾ ਆਖਣਾ ਹੀ ਨਹੀਂ, ਤੋਂ ਕੰਡਿਆਂ ਦੀ ਹੋਂਦ ਸੰਸਾਰ ਦੇ ਚ ਵੱਧਦੀ ਜਾਏਗੀ, ਵੱਧ ਹੀ ਗਈ ਹੈ। ਜ਼ਾਲਮਾਂ ਦੀ ਹੋਂਦ, ਦੁਸ਼ਟਾਂ ਦੀ ਹੋਂਦ, ਦੁਰਾਚਾਰੀਆਂ ਦੀ ਹੋਂਦ ਵੱਧਦੀ ਜਾ ਰਹੀ ਹੈ। ਬਲਕਿ ਇੰਜ ਕੌਰ ਦੁਨੀਆ ਦੇ ਹਰ ਸ਼ੋਬੇ ਦੇ ਵਿੱਚ ਮੁਖੀ ਇਹੀ ਆਉਂਦੇ ਜਾ ਰਹੇ ਨੇ ਇਹੀ ਆਉਂਦੇ ਜਾ ਰਹੇ ਕਿਉਂ ਜਦ ਕੰਡੇ ਨੂੰ ਕੰਡਾ ਕਹਿਣਾ ਹੀ ਨਹੀਂ ਹਰ ਇੱਕ ਦੇ ਇਹ ਹਿੰਮਤ ਨਹੀਂ ਆਉਂਦੀ ਦੁਸ਼ਟ ਨੂੰ ਦੁਸ਼ਟ ਕਹਿਣਾ ਸੱਜਣ ਨੂੰ ਸੱਜਣ ਕਹਿ ਦੇਗਾ ਦੁਸ਼ਟ ਨੂੰ ਦੁਸ਼ਟ ਕਹਿਣਾ ਹਰ ਇੱਕ ਦੀ ਹਿੰਮਤ ਨਹੀਂ ਹਾਂ ਇਹ ਕਈ ਵਾਰ ਸੱਜਣ ਨੂੰ ਦੁਸ਼ਟ ਕਹਿ ਸਕਦਾ ਹੈ ਕਿਉਂਕਿ ਸੱਜਣ ਨੂੰ ਦੁਸ਼ਟ ਆਖੇ ਤੋ ਸੱਜਣ ਤੋ ਕੋਈ ਚੋਟ ਨਹੀਂ ਲੱਗਣ ਲੱਗੀ ਜੇ ਕਬੀਰ ਦੀ ਨਿੰਦਾ ਕਰੀਏ ਤੇ ਕਬੀਰ ਨੇ ਕੀ ਕਰਨਾ ਹੈ ਕੋਈ ਅਗਲੇ ਨੂੰ ਮਾਰਨ ਲੱਗ ਪੈਣਾ ਕੋਈ ਗਾਲਾਂ ਕਢਣੀਆਂ ਨੇ ਉਸਨੇ ਕੋਈ ਬਦਲੇ ਦੀ ਭਾਵਨਾ ਤੋ ਅਕਸਰ ਗੁਸਤਾਖੀ ਮਾਫ ਨਿੰਦਾ ਕਿਸੇ ਸ਼ਰੀਫ ਮਨੁੱਖ ਦੀ ਰੱਜ ਕੇ ਹੋ ਸਕਦੀ ਹੈ ਕਿਉਂਕਿ ਉਸਨੇ ਬਦਲਾ ਨਹੀਂ ਲੈਣਾ ਉਹਨੇ ਕੁਝ ਕਹਿਣਾ ਨਹੀਂ ਔਰ ਅਕਸਰ ਫਿਰ ਸ਼ਰੀਫਾਂ ਦੀ ਨਿੰਦਾ ਹੁੰਦੀ ਹੈ ਰੱਜ ਕੇ ਹੁੰਦੀ ਹੈ ਐਸਾ ਕੋਈ ਇਲਜ਼ਾਮ ਨਹੀਂ ਜੋ ਉਸ ਸਮੇਂ ਦੇ ਕਬੀਰ ਦੇਤੇ ਬਨਾਰਸ ਦੇ ਵਾਸੀਆਂ ਨੇ ਨਹੀਂ ਲਾਇਆ ਕੋਜੇ ਤਾਂ ਕੋ ਜਾ ਆਪਦੀ ਗਾਇਤ ਲਈ ਅਰਜ਼ ਕਰਾਂ ਕਬੀਰ ਤੇ ਚੋਰੀ ਦਾ ਇਲਜ਼ਾਮ ਲੱਗਾ ਹੈ ਕਬੀਰ ਤੇ ਯਾਰੀ ਦਾ ਇਲਜ਼ਾਮ ਲੱਗਾ ਹੈ ਨਿਹਰਾ ਚੋਰੀ ਤੇ ਯਾਰੀ ਦਾ ਇਲਜ਼ਾਮ ਨਹੀਂ ਲਗਿਆ ਪਕੜੇ ਵੀ ਗਏ ਸਿਕੰਦਰ ਲੋਧੀ ਨੇ ਜੇਲ੍ਹ ਦੇ ਚ ਵੀ ਪਾਇਆ ਥੋੜੀ ਗੱਲ ਨਹੀਂ ਹੈ ਚੋਰੀ ਕੀਤੀ ਨਹੀਂ चोरी दे इल्जाम जेल, दुराचार किता नहीं दुराचारी देजाम दि जेल ईरखालू सन ईरखा कर दे सन किस गल दिरखा हम निर्धन जो एध धन पायो मरते फूट गुमा कबीर कहते मैं निर्धन ना परम रस मिल गया परमात्मा मिल गया ये हंकारी फुट फुट के मरते हैं ਨਨ ਨੂੰ ਮੈਂ ਬਰਦਾਸ਼ ਨਹੀਂ ਆਉਂਦਾ। ਤੋ ਇਹ ਨਿੰਦਾ ਕਰੀ ਜਾਂਦੇ ਨਿੰਦਾ ਕਰੀ ਜਾਂਦੇ ਨੇ। ਸਾਰਾ ਬਨਾਰਸ ਕਿਸੇ ਹੱਦ ਤੱਕ ਈਰਖਾ ਨਾਲ ਭਰ ਗਿਆ। ਕੁਛ ਕਾਰਨਾ ਕਰਕੇ ਇੱਕ ਤੇ ਜੁਲਾਹੇ ਸੰਤ ਜੁਲਾਹੇ ਨੂੰ ਸ਼ੂਦਰ ਕਹਿੰਦੇ ਸ। ਉੱਚੀ ਉੱਚੀ ਕੁਲ ਵਾਲੇ ਪੜੇ ਲਿਖੇ ਆਲਮ ਫਾਜ਼ਲ ਲੋਕ ਖਾਲੀ। ਪਰ ਕਬੀਰ ਦਾ ਹਿਰਦਾ ਰੱਬੀ ਰਸ ਨਾਲ ਭਰਿਆ ਹੋਇਆ। ਤੋ ਸਾਰਿਆਂ ਨੇ ਯਕ ਜ਼ਬਾਨ ਇਹ ਵੀ ਕਹਿ ਦਿੱਤਾ ਇਹ ਪਾਗਲ ਹੈ। ਪਾਗਲ ਹੈ। ਭਗਤ ਕਬੀਰ ਆਪ ਕਹਿੰਦੇ ਨੇ ਲੋਕ ਕਹੇ ਕਬੀਰ ਬਉਰਾਣਾ ਸਾਰਾ ਬਨਾਰਸ ਕਹਿੰਦਾ ਕਬੀਰ ਪਾਗਲ ਹੈ ਹੁਣ ਬਨਾਰਸ ਵਾਸੀਆਂ ਨੂੰ ਕੌਣ ਦੱਸੇ ਇੱਕੋ ਹੀ ਤੇ ਬੰਦਾ ਜਿਹੜਾ ਸਿਆਣਾ ਹੈ ਬਾਕੀ ਤੇ ਸਭ ਪਾਗਲਾਂ ਦੀ ਪੀੜ ਹੈ ਸਭ ਪਾਗਲਾਂ ਦੀ ਪੀੜ ਹੈ ਵਕਤ ਦੇ ਅਵਤਾਰੀ ਪੁਰਸ਼ ਧੰਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਬੇਦੀਆਂ ਨੇ ਤੇ ਬਾਕੀ ਲੋਕਾਂ ਨੇ ਕੀ ਆਖਿਆ ਕੋਈ ਕਹੇ ਬਹੁਤ ਨਾ ਕੋ ਕਹੇ ਬੇਤਾਲਾ ਜੋ ਸਾਰਿਆਂ ਦੇ ਭੂਤ ਨੇ ਉਤਾਰਨ ਆਇਆ ਲੋਕੀ ਉਹਨੂੰ ਭੂਤਨਾ ਕਹਿੰਦੇ ਨੇ ਜੋ ਸਾਰਿਆਂ ਦੀ ਜ਼ਿੰਦਗੀ ਨੂੰ ਤਲ ਦੇਣ ਵਾਸਤੇ ਆਇਆ ਲੋਕੀ ਉਸਨੂੰ ਬੇਤਾਲਾ ਕਹਿੰਦੇ ਨੇ ਐਸਾ ਅਕਸਰ ਹੁੰਦਾ ਹੈ ਨਿੰਦਾ ਕਰਨ ਦਾ ਇੱਕ ਰਸ ਵੀ ਹੈ ਬੜਾ ਕਿ ਦੂਜੇ ਨੂੰ ਛੁਟਿਆਣਾ ਇਹਦੇ ਵਿੱਚ ਮਨੁੱਖ ਆਪਣੇ ਆਪ ਨੂੰ ਵੱਡਾ ਜ਼ਾਹਿਰ ਕਰਦਾ ਹੈ ਦੂਜੇ ਦੀਆਂ ਕਮਜ਼ੋਰੀਆਂ ਬਿਆਨ ਕਰਨਾ ਇਦੇ ਵਿੱਚ ਆਪਣੇ ਆਪ ਨੂੰ ਇਹ ਖੂਬੀਆਂ ਆਪਣੀਆਂ ਪ੍ਰਗਟ ਕਰਦਾ ਹੈ ਮੈਂ ਇੱਕ ਦਫਾ ਫਿਰ ਅਰਜ਼ ਕਰਾਂ შੋ ਦੇ ਹਿਰਦੇ ਨਾਲ ਕਿਸੇ ਦੀ ਕਮਜ਼ੋਰੀ ਦਾ ਜ਼ਿਕਰ ਕਰਨਾ ਕੋਈ ਨਿੰਦਾ ਨਹੀਂ ਲੇਕਿਨ ਕਮਜ਼ੋਰੀ ਹੈ ਵੀ ਨਹੀਂ ਗੁਣਵਾਨ ਹੈ ਤੇ ਫਿਰ ਉਹਦੀ ਨਿੰਦਾ ਕਰਨੇ ਭਾਵ ਗੁਣਾ ਦਾ ਜ਼ਿਕਰ ਨਾ ਕਰਨਾ ਤੇ ਗੁਣਾ ਨੂੰ ਔਗਣਾ ਕਰਕੇ ਬਿਆਨ ਕਰਨਾ ਇਹਨੂੰ ਨਿੰਦਾ ਕਹਿੰਦੇ ਨੇ। ਇਹ ਵੀ ਮੈਰਜ਼ ਕਰਦੇ ਆਂ। ਬੁਰੇ ਨੂੰ ਬੁਰਾ ਕਹਿਣਾ ਕੋਈ ਨਿੰਦਾ ਨਹੀਂ ਹੈ। ਅਗਰ ਬੁਰੇ ਨੂੰ ਬੁਰਾ ਆਖੋਗੇ ਨਹੀਂ ਰੋਗੀ ਨੂੰ ਰੋਗੀ ਆਖੋਗੇ ਨਹੀਂ ਤਾਂ ਇਲਾਜ ਕਿਵੇਂ ਕਰਾਇਆਗਾ? ਇਲਾਜ ਉਸਦਾ ਕਿਵੇਂ ਹੋਏਗਾ? ਲੋਕੇ ਅਕਸਰ شریف ਦੀ ਨਿੰਦਾ ਕਰਦੇ ਨੇ। ਸੰਤ ਅਗਰ ਕੁਝ ਕਹੇਗਾ ਕਿਸੇ ਮੂਰਖ ਨੂੰ ਮੂਰਖ ਆਖੇਗਾ। ਤੂੰ ਮੂਰਖ ਨੂੰ ਹੀ ਮੂਰਖ ਆਖੇਗਾ ਸਿਆਣੇ ਨੂੰ ਨਹੀਂ ਆਖੇਗਾ ਰੇ ਬਵਰੇ ਤੋਏ ਘਰੀ ਨਾ ਰੱਖੇ ਕੋਏ ਹੁਣ ਕਬੀਰ ਕਹਿੰਦੇ ਨੇ ਪਾਗਲ ਬਵਰੇ ਪਾਗਲ ਨੂੰ ਕਹਿੰਦੇ ਨੇ ਇਹ ਪਾਗਲ ਜਿਨ੍ਹਾਂ ਦੇ ਪਿਆਰ ਦੀ ਖਾਤਰ ਤੂੰ ਆਪਣੀ ਜ਼ਿੰਦਗੀ ਨਿਛਾਵਰ ਕਰ ਰਿਹਾ ਹੈ ਜਿਸ ਦਿਨ ਤੇਰੇ ਚ ਪ੍ਰਾਣ ਨਿਕਲ ਗਏ ਨਾ ਇੱਕ ਘੜੀ ਵੀ ਇਨਾਂ ਨੇ ਘਰ ਵਿੱਚ ਨਹੀਂ ਰੱਖਣਾ ਤੈਨੂੰ ਕਿਹੜੇ ਚੱਕਰਾਂ ਚ ਪਿਆ ਤੂੰ ਕਿਉਂ ਜ਼ਿੰਦਗੀ ਗਵਾ ਰਿਹਾ ਆਪਣੇ ਜੀਵਨ ਨੂੰ ਸਫਲ ਕਰ ਸਫਲ ਕਰ ਹੁਣ ਮੈਂ ਅਰਜ਼ ਕਰਾਂ ਰਜ ਕੇ ਦੁਨੀਆ ਦੇਚ અવਤਾਰਾਂ ਦੀ ਆਪਣੇ ਸਮੇਂ ਦੇਚ અવਤਾਰ ਨਹੀਂ ਪੂਜੇ ਗਏ ਰਵਿੰਦਰ ਨਾਥ ਟੈਗੋਰ ਕਹਿੰਦੇ ਨੇ ਹਰ ਅਵਤਾਰੀ ਪੁਰਸ਼ ਆਪਣੇ ਸਮੇਂ ਤੋਂ ਘਟ ਤੋਂ ਘਟ 100 ਸਾਲ ਪਹਿਲੇ ਪੈਦਾ ਹੁੰਦਾ ਹੈ ਬਾ ਉਹ ਜਿਹੜੀ ਗੱਲ ਆਖਦਾ ਹੈ ਅਜੇ ਉੱਥੇ ਤੱਕ ਮਨੁੱਖਤਾ ਪਹੁੰਚੀ ਨਹੀਂ ਆਉਂਦੀ ਬਹੁਤ ਅੱਗੇ ਦੀ ਗੱਲ ਆਖਦਾ ਹੈ ਤੋ ਸਮਝੇ ਨਹੀਂ ਜਾਂਦੀ ਜਗਤ ਮੁਖਾਲਫਾ ਹੋ ਜਾਂਦਾ ਹੈ ਤੇ ਜਦ ਲੋਕਾਂ ਨੂੰ ਕਿਦਰੇ ਸਮਝ ਆਉਂਦੀ ਹੈ ਉਦੋਂ ਹੁੰਦਾ ਨਹੀਂ ਰਬਿੰਦਰਨਾਥ ਟੈਗੋਰ ਇੰਜ ਕਹਿੰਦਾ ਹੈ ਕੋਈ ਅਵਤਾਰੀ ਫੁਰਸ਼ ਆਪਣੇ ਸਮੇਂ ਦੇ ਵਿੱਚ ਪੂਰਨ ਤੌਰ ਤੇ ਸਤਕਾਰ ਨਹੀਂ ਪ੍ਰਾਪਤ ਕਰ ਸਕਿਆ RAM ਨੂੰ 14 ਸਾਲ ਦਾ ਬਨਵਾਸ ਕ੍ਰਿਸ਼ਨ ਦਾ ਜਨਮ ਹੀ ਜੇਲ ਦੇ ਚ ਕਨਸ ਦੀ ਜੇਲ ਦੇ ਚ ਮਾਂ ਬਾਪ ਉਸਦੇ ਨੇ ਦੇਵਕੀ ਤੇ ਬਾਸਦੇ ਹੋ لیکن نقلی ماں بن گئی جسودا نقلی پیو بن گیا انند بابا راج گھرانے ਦਾ ਇਹ لڑکا گوالیاں ਚ ਪਲਦਾ ਗੁਜਰ ਪਲਦਾ ਆਪਣੇ ਸਮੇਂ ਵਿੱਚ అవਤਾਰੀ પુરੁਸ਼ ਪੂਰਨ ਤੌਰ ਤੇ ਕਬੂਲ ਨਹੀਂ ਹੋਇਆ ঈਸਾ ਸੂਲੀ ਤੇ ਲਟਕਿਆ ਹੋਇਆ ਹੈ ਗੁਰੂ ਅਰਜਨ ਦੇਵ ਜੀ ਤਿੱਤੀ ਤਵੀ ਤੇ ਬੈਠੇ ਗਏ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਚਾਂਦਨੀ ਚੌਂਗ ਦੇ ਚ ਸ਼ਹੀਦ ਕੀਤੇ ਗਏ ਸੋਕਰੇਟ ਨੂੰ ਜ਼ਹਿਰ ਦਾ ਪਿਆਲਾ ਦੇ ਕੇ ਮਾਰਿਆ ਗਿਆ ਇਹਨਾਂ ਸਾਰਿਆਂ ਦਾ ਕਸੂਰ ਕੀ ਬਸ ਬੇਕਸੂਰ ਸਨ ਇਹ ਕਹੇ ਲੋ ਇੱਕ ਵੀ ਕਸੂਰ ਨਹੀਂ ਸੀ ਕਸੂਰਵਾਰਾਂ ਦੀ ਮਹਿਫਿਲ ਦੇਚ ਗੁਨਾਹਗਾਰਾਂ ਦੀ ਭੀੜ ਦੇਚ ਬਿਲਕੁਲ ਬੇਗੁਨਾਹ ਹੋ ਜਾਣਾ ਤੋਂ ਗੁਨਾਹਗਵਾਰ ਕਬੂਲ ਨਹੀਂ ਕਰਦੇ ਬਸ ਇੰਨੀ ਗੱਲ ਹੈ ਉਹਨਾਂ ਨੂੰ ਹੀਰਖਾ ਹੋ ਜਾਂਦੀ ਔਰ ਫਿਰ ਉਹ ਬੰਡਣ ਲੱਗ ਪੈਂਦੇ ਨੇ ਨਿੰਦਾ ਕਰਨ ਲੱਗ ਪੈਂਦੇ ਨੇ ਇਸ ਤੋਂ ਅੱਗੇ ਵੀ ਵੱਧ ਜਾਂਦੇ ਨੇ ਕਬੀਰ ਕਹਿੰਦੇ ਨੇ ਕਰੋ ਨਿੰਦਾ ਸਾਨੂੰ ਬੜੀ ਪਸੰਦ ਆਏ ਨਿੰਦੋ ਨਿੰਦੋ ਮੋਕੋ ਲੋਗ ਨਿੰਦੋ ਨਿੰਦਾ ਜਨ ਕੋ ਖਰੀ ਪਿਆਰੀ ਨਿੰਦਾ ਬਾਪ ਨਿੰਦਾ ਮੈਂ ਤਾਰੀ ਮੈਂ ਨਿੰਦਕਾ ਨੂੰ ਮਾਂ ਬਾਪ ਵਰਗਾ ਸਨਮਾਨ ਦੇਣਾ ਮੈਨੂੰ ਸਾਵਧਾਨ ਰੱਖਦੇ ਨੇ ਜਿਹੜੀ ਜਿਹੜੀ ਗੱਲ ਦੀ ਮੇਰੀ ਨਿੰਦਾ ਕਰਦੇ ਨੇ ਮੈਂ ਆਪਣੇ ਆਪ ਨੂੰ ਸਾਵਧਾਨ ਕਰਦਾ ਮਿਥ ਨਾ ਹੋਵੇ ਇਹ ਤੇ ਮੈਨੂੰ ਸੁਚੇਤ ਰੱਖਦੇ ਨੇ ਹृदय ਸੁਧ ਜੋ ਨਿੰਦਾ ਹੋਏ ਹਮਰੇ ਕਪਰੇ ਨਿੰਦਕ ਦੋਏ ਇਹ ਤੇ ਸਾਡੇ ਮੈਲੇ ਕਪੜੇ ਦੌਂਦੇ ਨੇ ਇਹ ਤੇ ਮਾਂ ਬਾਪ ਦੀ ਤਰ੍ਹਾਂ ਹੈ ਗੁਜਰਾਤ ਦੇਚ ਇੱਕ ਭਗਤ ਹੋਇਆ ਹੈ ਦਯਾਰਾਮ ਕਰਕੇ ਉਹਦਾ ਇੱਕ ਗ੍ਰੰਥ ਹੈ ਦਯਾਰਾਮ ਸਤਸਈ ਕਰਕੇ ਉਸਨੂੰ ਕਹਿੰਦੇ ਨੇ ਉਹ ਆਪਣੇ ਉਸ ਗ੍ਰੰਥ ਦੇਚ ਕਹਿੰਦਾ ਮਾਂ ਨੂੰ ਮਾਤ ਪਿਤਾ ਹੁੰਦੇ ਨਿੰਦਕ ਕੋ ਅਤੀਨੇ ਮੈਂ ਮਾਂ-ਬਾਪ ਨਾਲੋਂ ਵੀ ਜ਼ਿਆਦਾ ਨਿੰਦਕ ਦਾ ਸਨਮਾਨ ਕਰਦਾ ਕਿਉਂ ਮਾਂ ਨੂੰ ਮਾਤ ਪਿਤਾ ਹੁੰਦੇ ਨਿੰਦਕ ਕੋ ਅਤੇ ਨੇ ਉਹ ਧੋਏ ਮਲਮੂਤਰ ਕਰੀਏ ਰਸਨਾ ਲਖ ਲਿਓ ਮਾਂ-ਬਾਪ ਨੇ ਮੇਰਾ ਮਲਮੂਤਰ ਸਾਫ ਕੀਤਾ ਸੀ ਹੱਥਾਂ ਨਾਲ ਇਹ ਤੇ ਜ਼ੁਬਾਨ ਨਾਲ ਕਰਦਾ ਮੂੰਹ ਨਾਲ ਕਰਦਾ ਮੈਂ ਇਹਦਾ ਜ਼ਿਆਦਾ ਸਨਮਾਨ ਕਰਦਾ ਇਹ ਮੇਰੀ ਵਹਿਲ ਦੋਂਦਾ ਮੈਨੂੰ ਸਾਫ ਕਰਦਾ ਨੰਦਾ ਕਰਨ ਦੇ ਇੱਕ ਵਾਰ ਵਾਦੇ ਪੈ ਜਾਏ ਤਾਂ ਮੈਂ ਅਰਜ਼ ਕਰਾਂ ਫਿਰ ਇਹ ਛੁੱਟਦੀ ਵੀ ਨਹੀਂ ਇਹ ਮਾਨਸਿਕ ਰੋਗ ਹੈ ਬੜਾ ਭਿਆਨਕ ਰੋਗ ਹੈ ਧਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਇਸ ਸੰਬੰਧ ਵਿੱਚ ਵੀ ਬੋਲ ਸਰਵਨ ਕਰੋ ਪਾਤਸ਼ਾਹ ਕਹਿੰਦਾ ਔਖਦ ਸਬੇ ਕੀਤੇਨ ਹਰ ਬਿਮਾਰੀ ਦੀ ਜੜੀ ਬੂਟੀ ਹੈ ਰੋਗ ਰੋਗ ਦਾ ਇਲਾਜ ਹੈ ਐਸਾ ਕੋਈ ਰੋਗ ਨਹੀਂ ਜਿਹਦਾ ਇਲਾਜ ਨਾ ਹੋਵੇ ਇਹ ਗੱਲ ਵੱਖਰੀ ਹੈ ਕਿ ਉਹ ਜੜੀ ਬੂਟੀ ਇਲਾਜ ਮਨੁੱਖ ਨੂੰ ਲੱਬਿਆ ਹੋਵੇ ਨਾ ਲੱਬਿਆ ਹੋਵੇ ਲੇਕਿਨ ਕੋਈ ਐਸਾ ਰੋਗ ਨਹੀਂ ਜਿਹਦਾ ਇਲਾਜ ਨਾ ਹੋਵੇ ਕੋਈ ਤਨਾ ਸਿਆਣਾ ਹੋਵੇਗਾ ਤਾਂ ਉਸ ਰੋਗ ਦਾ ਇਲਾਜ ਲੱਭ ਲਏਗਾ ਲੇਕਿਨ ਰੋਗ ਦਾ ਇਲਾਜ ਹੈ ਸਿਆਣੇ ਨੂੰ ਪਤਾ ਹੁੰਦਾ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਇੱਕ ਰੋਗ ਦਾ ਇਲਾਜ ਨਹੀਂ ਹੈ ਕਿਹੜਾ ਔਖਦ ਸੱਬੇ ਕੀਤੇ ਅੰਨ ਨਿੰਦਕ ਕਾ ਦਾਰੂ ਨਾ ਹੈ ਇਹ ਜਿਹੜਾ ਮਾਨਸਿਕ ਰੋਗ ਹੈ ਦੂਜੇ ਨੂੰ ਘਟਾ ਕੇ ਬਿਆਨ ਕਰਨਾ ਇੱਕ ਐਸਾ ਮਾਨਸਿਕ ਰੋਗ ਹੈਦਾ ਕੋਈ ਇਲਾਜ ਨਹੀਂ ਜਿਹਦੀ ਆਦਤ ਬਣ ਗਈ ਹੈ ਕਰਦਾ ਹੀ ਜਾਏਗਾ ਹਰ ਜਗ੍ਹਾ ਨਿੰਦਾ ਕਰੇਗਾ ਹਰ ਜਗ੍ਹਾ ਨਿੰਦਾ ਕਰੇਗਾ ਤੇ ਇੱਕ ਦਫਾ ਮੈਂ ਫਿਰ ਅਰਜ਼ ਕਰਾਂ ਨਿੰਦਾ ਅਕਸਰ شریف ਦੀ ਹੋਵੇਗੀ ਗੁਣਵਾਨ ਦੀ ਹੋਵੇਗੀ ਔਰ ਰੱਜ ਕੇ ਹੋਵੇਗੀ ਹੁਣ ਮੈਂ ਅਰਜ਼ ਕਰਾਂ ਨਿੰਦਾ ਕਰਦਾ ਕੌਣ ਹੈ ਜਿਹੜਾ ਉਸ ਤੋਂ ਅੱਗੇ ਹੋਵੇ ਇਹ ਵੀ ਦੂਜਾ ਨੁਕਤਾ ਸੁਣਨਾ ਜੋ ਉਸ ਦੇ ਪਿੱਛੇ ਹੈ ਉਹ ਦਿਨਿੰਦਾ ਕਰਨ ਦੀ ਕੀ ਲੋੜ ਹੈ ਹੈ ਪਿੱਛੇ ਨਿੰਦਾ ਕਰਨ ਤੋਂ ਮੁਰਾਦ ਹੈ ਇਹਨੂੰ ਮੈਂ ਪਿੱਛੇ ਤੇ ਨਹੀਂ ਛੁੱਟਦਾ ਨਹੀਂ ਛੁੱਟ ਸਕਦਾ ਤੇ ਚਲੋ ਐਸੀਆਂ ਗੱਲਾਂ ਕਰੀਏ ਇਹਨੂੰ ਪਿੱਛੇ ਛੁੱਟ ਗਏ ਹਮੇਸ਼ਾ ਨਿੰਦਾ ਉਸ ਦੀ ਹੁੰਦੀ ਹੈ ਜਦ ਉਸ ਤੋਂ ਕੋਈ ਅੱਗੇ ਹੋਵੇ ਇੱਕ ਵਪਾਰੀ ਕਿਸੇ ਵਪਾਰੀ ਦੀ ਨਿੰਦਾ ਕਰੇ ਤਾਂ ਸਮਝ ਲੈਣਾ ਉਸ ਤੋਂ ਅੱਗੇ ਹੋਵੇਗਾ ਆਉਂ ਮੈਂ ਚਲੋ ਆਪਣੇ ਅਨੁਭਵ ਦੀ ਗੱਲ ਕਰਾਂ ਇੱਕ ਰਾਗੀ ਕਿਸੇ ਰਾਗੀ ਦੀ ਨਿੰਦਾ ਕਰੇ ਤਾਂ ਸਮਝ ਲੈਣਾ ਉਹ ਰਾਗੀ ਉਸ ਤੋਂ ਅੱਗੇ ਹੈ ਇੱਕ ਸੰਤ ਕਿਸੇ ਸੰਤ ਦੀ ਨਿੰਦਾ ਕਰੇ ਵੱਲ ਸੰਤ ਨਿੰਦਾ ਕਰਦੇ ਨਹੀਂ ਪਰ ਜਿਸ ਤਰ੍ਹਾਂ ਦੇ ਦੇਖੀ ਦੇਣ ਗੁਸਤਾਖੀ ਬਾਤ ਤਾਂ ਸਮਝ ਲੈਣਾ ਉਹ ਸੰਤ ਉਸ ਤੋਂ ਅੱਗੇ ਹੋਵੇਗਾ ਤਾਂ ਹੀ ਸੰਦਾ ਪਿਆ ਕਰਦਾ ਹੈ ਨਿੰਦਾ ਹਮੇਸ਼ਾ ਉਸ ਦੀ ਹੁੰਦੀ ਹੈ ਜਿਹੜਾ ਉਸ ਤੋਂ ਅੱਗੇ ਹੋਵੇ ਇੱਕ ਕਲਾਕਾਰ ਜਦ ਕਿਸੇ ਕਲਾਕਾਰ ਦੀ ਨਿੰਦਾ ਕਰੇ ਤਾਂ ਸਮਝ ਲੈਣਾ ਉਹ ਕਲਾਕਾਰ ਉਸ ਤੋਂ ਅੱਗੇ ਹੈ ਜਿਹੜਾ ਹੈ ਹੀ ਪਿੱਛੇ ਉਹਦੀ ਨਿੰਦਾ ਕਰਨ ਦੀ ਕੀ ਲੋੜ ਹੈ ਹੀ ਪਿੱਛੇ ਨਿੰਦਾ ਕਰਕੇ ਉਸ ਨੂੰ ਪਿੱਛੇ ਸੁੱਟਣ ਦਾ ਮਤਲਬ ਹੁੰਦਾ ਹੈ ਅਕਸਰ ਇਸ ਤਰ੍ਹਾਂ ਦੀ ਨਿੰਦਾ ਉਹ ਮਨੁੱਖ ਕਰਦੇ ਨੇ ਜੋ ਪਛੜੇ ਹੋਏ ਹੁੰਦੇ ਨੇ ਔਰ ਅਕਸਰ ਨਿੰਦਾ ਉਹਨਾਂ ਦੀ ਹੁੰਦੀ ਹੈ ਜੋ ਬਹੁਤ ਅੱਗੇ ਹੁੰਦੇ ਨੇ ਬਹੁਤ ਅੱਗੇ ਹੁੰਦੇ ਨੇ ਰੱਜ ਕੇ ਜ਼ਿਆਦਾ ਤੋਂ ਜ਼ਿਆਦਾ ਉਹਨਾਂ ਦੀ ਜੋ ਹੈ ਨਿੰਦਾ ਹੁੰਦੀ ਹੁਣ ਧਿਆਨ ਨਾਲ ਸੁਣਨਾ ਨਿੰਦਾ ਸੁਣ ਕੇ ਜੋ ਖੁਸ਼ ਹੋਵੇ ਉਹ ਸੰਤ ਹੈ ਨਿੰਦਾ ਸੁਣ ਕੇ ਜੋ ਦੁਖੀ ਹੋਵੇ ਤੋ ਸਮਝ ਲਓ ਜਿਹੜੀਆਂ ਬੁਰਾਈਆਂ ਬਿਆਨ ਕੀਤੀਆਂ ਜਾਂਦੀਆਂ ਨੇ ਉਹਦੇ ਚ ਹੋਣ ਗਈਆਂ ਇਹ ਤੇ ਦੁਖੀ ਹੋਣ ਦਾ ਕੋਈ ਮਤਲਬ ਨਹੀਂ ਸੀ ਇਹ ਦੂਜਾ ਮਨੋਵਿਗਿਆਨਕ ਨੁਕਤਾ ਵਰਨਾ ਕਿਉਂ ਦੁਖੀ ਹੋਵੇ ਕਰਦਾ ਕਰੇ ਪਿਆ ਪਰ ਇਹ ਦੁਖੀ ਹੋਣ ਲੱਗ ਪਿਆ ਨਿੰਦਾ ਸੁਣ ਕੇ ਜੋ ਦੁਖੀ ਹੋਵੇ ਸੰਸਾਰੀ ਹੈ ਨਿੰਦਾ ਸੁਣ ਕੇ ਜੋ ਪ੍ਰਸੰਨ ਹੋਵੇ ਸੰਤ ਹੈ ਭਾਗਤ